ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਓ ਜੀ, ਮਸ਼ੀਨ ਆਪਾਂ ਲਾਤੀ ਤੇ ਧੋਣ ਲੱਗੇ ਸੀ ਜੀ ਕੱਪੜੇ। ਕੱਪੜੇ ਬਹੁਤੇ ਜ਼ਿਆਦਾ ਨਹੀਂ ਸੀ, ਥੋੜ੍ਹੀ ਸੀ ਜੀ ਕੱਪੜੇ, ਕੱਪੜੇ ਪਾ ਤੇ ਜੀ ਮਸ਼ੀਨ 'ਚ। ਉਸ ਤੋਂ ਬਾਅਦ ਜੀ ਆ ਧੋਵਾਂਗੇ ਡਸਟਬਿਨ। ਇਹ ਵਿਹਲੇ ਕਰਿਆ ਜੀ, ਲਿਫਾਫੇ ਲਫੂਫੇ ਜਿਹੇ ਬਹੁਤ ਹੋਏ ਪਏ ਸੀ ਜੀ। ਤੇ ਝਾੜੂ ਆਪਾਂ ਲਗਾਤਾ ਜੀ ਸਾਰੇ। ਤੇ ਮੌਸਮ ਬੱਦਲ ਇਹ ਜੋ ਹੋਇਆ ਪਿਆ ਜੀ ਮੌਸਮ, ਤੇ ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਹੈ ਗਰਮੀ ਜੀ। ਇੱਧਰ ਜਿਹੜੇ ਲਿਫਾਫੇ ਲਫੂਫੇ ਸੀ ਜੋ ਆਪਾਂ ਸਾੜ ਤੇ ਲਿਫਾਫੇ, ਕੂੜਾ ਆਪਾਂ ਬਾਅਦ ਨੂੰ ਨਾ ਗੇਰ ਕੇ ਆਵਾਂਗੇ। ਪਹਿਲਾਂ ਆਪਾਂ ਕੱਪੜੇ ਧੋ ਲਈਏ ਜੀ। ਉਸ ਤੋਂ ਬਾਅਦ ਜੀ ਆਪਾਂ ਇਹ ਰੱਖ ਕੇ ਆਵਾਂਗੇ ਜੀ ਕੋਠੇ ਦੇ ਉੱਪਰ। ਇਹ ਨਾ ਫਾਲਤੂ ਸਮਾਨ ਹੈ ਜੀ, ਟਾਈਮ ਪੀਸ ਹੋ ਗਿਆ ਸੀ ਆਪਣਾ ਖਰਾਬ, ਇਹ ਨਾ ਵੇਚਣੇ ਵਾਲਾ ਸਮਾਨ ਹੈ, ਇਹ ਵੀ ਰੱਖ ਆਵਾਂਗੇ ਆਪਾਂ ਉੱਪਰ, ਇਕੱਠਾ ਜਿਹਾ ਕਰਕੇ ਰੱਖ ਦਈਏ। ਕੰਮ ਤਾਂ ਜੀ ਛੋਟੇ ਮੋਟੇ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ। ਲਓ ਜੀ, ਬਾਅਦ ਵਿੱਚ ਰੱਖ ਆਵਾਂਗੇ। ਪਹਿਲਾਂ ਆਪਾਂ ਪਾਏ ਹੋਏ ਜੀ ਕੱਪੜੇ ਜਿਹੜੇ ਗੇੜੇ ਆ ਜਾਣਗੇ। ਤੇ ਉਹ ਪਾਣੀ ਨਾ ਸਾਰਾ ਇਹਦੇ ਵਿੱਚੋਂ, ਕੂਲਰ ਦੇ ਵਿੱਚੋਂ ਸਾਰਾ ਕੱਢਾਂ ਜੀ ਤੇ ਤਾਜ਼ਾ ਪਾਣੀ ਪਾ ਦਾਂਗੇ ਠੰਡਾ ਜਿਹਾ। ਇਹ ਪੰਪ ਨਾ ਬੰਦ ਕਰ ਦਿੰਦੇ, ਜੇ ਤਾਂ ਪੰਪ ਚੱਲਦਾ ਹੋਵੇ ਫਿਰ ਤਾਂ ਪਾਣੀ ਸਾਰਾ ਲੱਗ ਜੇ। ਤੇ ਪਾਣੀ ਇਹਦੇ ਵਿੱਚ ਬਹੁਤ ਜ਼ਿਆਦਾ ਪਿਆ ਜੀ, ਹੋਰ ਹੀ ਪੀਲਾ ਪੀਲਾ ਜਿਹਾ ਪਾਣੀ ਹੋ ਗਿਆ। ਇਹ ਆਪਾਂ ਸਾਰਾ ਕੱਢ ਦਾਂਗੇ ਜੀ। ਕੂਲਰ 'ਚੋਂ ਆਪਾਂ ਸਾਰਾ ਪਾਣੀ ਕੱਢ ਕੇ ਤੇ ਇਸ ਤਰ੍ਹਾਂ ਸਾਫ਼ ਕਰਤਾ ਜੀ। ਪਤਾ ਨਹੀਂ ਇਹ ਜੰਗ ਜੀ ਨੂੰ ਉਤਰਨ ਲੱਗ ਗਈ ਜੀ ਸਾਰੇ, ਤੇ ਫਿਰ ਆਪਾਂ ਬਹੁਤਾ ਉਤਾਰਿਆ ਨਹੀਂ ਜੀ ਇਹਨਾਂ ਤੇ, ਕਿਤੇ ਇਹਦੇ ਵਿੱਚ ਸੁਰਾਖ ਹੋ ਜਾਣ। ਤੇ ਸਾਰਾ ਸਾਫ਼ ਕਰਤਾ ਜੀ ਤੇ ਪਾਣੀ ਆਪਾਂ ਕੱਢਤਾ। ਹੁਣ ਆਪਾਂ ਸ਼ਾਮ ਨੂੰ ਇਹਦੇ ਵਿੱਚ ਪਾਣੀ ਪਾ ਲਾਂਗੇ। ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਚਲੋ ਜੀ, ਕੂਲਰ ਨੂੰ ਸਾਫ਼ ਕਰਕੇ ਜੀ ਸੁੱਕਾ ਕੱਪੜਾ ਮਾਰਤਾ ਸੀ ਵਿੱਚ, ਚੰਗੀ ਤਰ੍ਹਾਂ ਸਾਫ਼ ਕਰਤਾ ਸੀ ਜੀ। ਤੇ ਉਹਦੇ ਵਿੱਚੋਂ ਨਾ ਪਤਾ ਨਹੀਂ ਕਿਉਂ ਪਾਪੜੀਆਂ ਜਿਹੀ ਉਤਰਨ ਲੱਗ ਗਈਆਂ ਸੀ। ਆਪਾਂ ਬਹੁਤਾ ਫਿਰ ਜ਼ਿਆਦਾ ਕੱਸ ਕੇ ਜੇ ਕੱਪੜਾ ਮਾਰਿਆ ਨਹੀਂ ਜੀ, ਦਬਾ ਕੇ ਜੇ, ਤੇ ਕਿਤੇ ਮੈਂ ਕਿਹਾ ਸੁਰਾਖ ਨਾ ਹੋ ਜਾਣ ਕੂਲਰ ਦੇ ਵਿੱਚ ਤੇ ਕਿਤੇ ਹੋਰ ਹੈ ਨਾ ਖਰਾਬ ਹੋ ਜੇ ਕੂਲਰ। ਤੇ ਵੈਸੇ ਤਾਂ ਆਪਾਂ ਸਾਫ਼ ਕਰਦੇ ਰਹਿੰਦੇ ਜੀ, ਹੁਣ ਤਾਂ ਬਹੁਤ ਹੀ ਜ਼ਿਆਦਾ ਜੰਗ ਕਾਰਨ ਨਾ, ਜਦੋਂ ਜੰਗ ਜੀ ਜ਼ਿਆਦਾ ਲੱਗ ਗਈ ਤੇ ਜ਼ਿਆਦਾ ਹੀ ਉਹਦੇ ਵਿੱਚੋਂ ਪਾਪੜੀਆਂ ਜਿਹੀ ਉਤਰਨ ਲੱਗ ਗਈਆਂ ਸੀ। ਤੇ ਇੱਥੇ ਆਪਣੀ ਮਸ਼ੀਨ ਦੇ ਦੋ ਗੇੜੇ ਲੱਗ ਗਏ ਸੀ ਜੀ ਕੱਪੜਿਆਂ ਨੂੰ, ਤੇ ਦੋ ਗੇੜੇ ਲੱਗ ਗਏ ਸੀ। ਤੇ ਆਪਾਂ ਹੁਣ ਇਹਨੂੰ ਸਾਫ਼ ਪਾਣੀ ਦੇ ਵਿੱਚ ਕੱਢ ਕੇ ਸੁਕਾ ਕੇ ਪਾਵਾਂਗੇ ਜੀ ਕੱਪੜੇ। ਤੇ ਕੱਲ੍ਹ ਤਾਂ ਮੌਸਮ ਠੀਕ ਸੀ ਜੀ, ਅੱਜ ਤਾਂ ਨਾ ਠੰਡਾ ਠੰਡਾ ਮੌਸਮ ਜਿਹਾ ਹੋਇਆ ਪਿਆ ਗਾ, ਤੇ ਇਸ ਕਰਕੇ ਨਾ ਬਸ ਆਪਾਂ ਹੁਣ ਸੁਕਾ ਕੇ ਪਾ ਦਾਂਗੇ ਕੱਪੜੇ। ਕੱਲ੍ਹ ਨਹੀਂ ਸੀ ਆਪਾਂ ਸੁਕਾ ਕੇ ਪਾਏ, ਕੱਲ੍ਹ ਆਪਾਂ ਇਸਤਰੀ ਪਾਤੇ ਸੀ ਜੀ। ਤੇ ਇਹ ਪੁੱਠੀ ਕਰਕੇ ਪੈਂਟ ਫਿਰ ਨਾ ਚੰਗੀ ਤਰ੍ਹਾਂ ਨਾ ਝੁੱਗ ਜਿਹੀ ਨਿਕਲ ਜਾਂਦੀ ਹੈ ਜੇ ਪੁੱਠੀ ਕਰਕੇ ਆਪਾਂ ਪੈਂਟ ਨੂੰ ਪਾਣੀ ਵਿੱਚ ਦੀ ਕੱਢੀਏ ਨਾ, ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ। ਤੇ ਲਓ ਜੀ, ਹੁਣ ਆਪਾਂ ਕੱਪੜੇ ਧੋ ਕੇ ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ। ਹਰਦੀਪ ਕਹਿ ਰਿਹਾ ਸੀ, ਮੰਮੀ ਮੈਨੂੰ ਉਹ ਬਣਾ ਕੇ ਦਿਓ ਜੀ ਮੱਕੀ ਦੇ ਦਾਣੇ, ਤੇ ਉਹ ਬਣਾ ਕੇ ਦੇਵਾਂਗੇ ਜੀ। ਤੇ ਚੰਗੀ ਤਰ੍ਹਾਂ ਕਰ ਲਈਏ ਆਪਾਂ ਸਾਫ਼ ਜੀ, ਤੇ ਫਿਰ ਸੁੱਕਣੇ ਪਾ ਦਾਂਗੇ ਜੀ। ਤੇ ਬਸ ਫਿਰ ਜੀ ਥੋੜ੍ਹਾ ਬਹੁਤਾ ਕੰਮ ਆਪਣਾ ਹੋ ਗਿਆ ਜੀ, ਥੋੜ੍ਹਾ ਬਹੁਤਾ ਰਹਿ ਗਿਆ ਜੀ। ਤੇ ਚਲੋ ਜੀ, ਤੇ ਫਿਰ ਇਹ ਬਾਲਟੀਆਂ ਟੱਪਾਂ ਟੁੱਪਾਂ ਜਿਹੀਆਂ ਧੋ ਕੇ ਤੇ ਟਾਪਾ ਧੋ ਕੇ ਰੱਖ ਦਾਂਗੇ ਤੇ ਝਾੜੂ ਲਗਾ ਦਾਂਗੇ ਜੀ ਇੱਥੇ ਫਰਸ਼ 'ਤੇ। ਫਿਰ ਐਂ ਆ ਜਿਹੜੀ ਸਾਬਣ ਸੁਬਣ ਵਾਲਾ ਪਾਣੀ ਆ ਜੀ ਹੈ ਨਾ, ਕੱਢ ਦਾਂਗੇ ਸਾਰਾ ਤੇ ਸਾਫ਼ ਕਰ ਦਾਂਗੇ, ਤੇ ਨਾਲ ਲੱਗਦੀ ਕੰਮ ਸਾਰੇ ਹੋ ਜਾਣਗੇ ਜੀ। ਤੇ ਬਸ ਆਪਣੇ ਝਾੜੂ ਪੋਚਾ ਹੈ ਨਾ ਹੋ ਗਿਆ। ਤੇ ਜਿਹੜਾ ਆਪਾਂ ਕੂਲਰ ਵਾਲਾ ਪਾਣੀ ਸੀ ਜੀ, ਉਹ ਵਿਹੜੇ 'ਚ ਹੀ ਛਿੜਕਤਾ ਸੀ, ਤੇ ਉਹ ਆਪਾਂ ਉਸ ਤੋਂ ਬਾਅਦ ਆਪਾਂ ਸਾਰਾ ਵਿਹੜਾ ਧੋਤਾ ਸੀ ਜੀ। ਵੈਸੇ ਆਪਾਂ ਪਹਿਲਾਂ ਝਾੜੂ ਲਗਾਤਾ ਸੀ ਵਿਹੜੇ 'ਚ, ਤੇ ਫਿਰ ਬਾਕੀ ਆਪਾਂ ਪਾਣੀ ਜਿਹੜਾ ਸੀ ਉਹ ਵਿਹੜੇ 'ਚ ਛਿੜਕਤਾ ਸੀ। ਤੇ ਕੱਪੜਿਆਂ ਵਾਲਾ ਆਪਾਂ ਇੱਥੇ ਡੋਲ੍ਹ ਦਿੰਦੇ ਹਾਂ ਜੀ। ਤੇ ਹੁਣ ਆਪਾਂ ਜਾਵਾਂਗੇ ਜੀ ਰਸੋਈ 'ਚ, ਰਸੋਈ 'ਚ ਬਣਾ ਕੇ ਦੇਵਾਂਗੇ ਜੀ ਮੱਕੀ ਦੇ ਦਾਣੇ ਹਰਦੀਪ ਨੂੰ।
ਲੈਣੇ ਜੀ ਆਪਾਂ ਮੱਕੀ ਦੇ ਦਾਣੇ, ਤੇ ਇਹਦੇ ਵਿੱਚ ਪਾ ਲੈਂਦੇ ਜੀ, ਇਸ ਦੇ ਵਿੱਚ ਪਾ ਲੈਂਦੇ ਆਪਾਂ ਥੋੜ੍ਹਾ ਜਿਹਾ ਤੇਲ ਜੀ, ਠੀਕ ਹੈ ਜੀ। ਤੇ ਤੇਲ ਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਹਲਦੀ ਆਪਾਂ,
ਇੰਨੀ ਕੁ ਹਲਦੀ ਪਾ ਲਾਂਗੇ ਜੀ ਥੋੜ੍ਹੀ ਜਿਹੀ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਨਮਕ। ਨਮਕ ਕਹਾਂ ਬੇਟਾ? ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਨਮਕ। ਤੇ ਨਮਕ ਪਾ ਕੇ ਉਸ ਤੋਂ ਬਾਅਦ ਆਪਾਂ ਚਲਾ ਦਾਂਗੇ ਜੀ ਗੈਸ। ਇੰਨਾ ਕੁ ਨਮਕ ਪਾਵਾਂਗੇ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਰਲਾ ਲਾਂਗੇ, ਸਾਰਿਆਂ ਨੂੰ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ। ਤੇ ਕੁੱਕਰ ਨੂੰ ਕਰ ਲਾਂਗੇ ਜੀ ਆਪਾਂ ਥੋੜ੍ਹਾ ਜਿਹਾ ਗਰਮ ਰੱਖ ਕੇ ਜੀ।
ਮੱਕੀ ਦੇ ਦਾਣੇ ਭੁੰਨਣ ਲੱਗ ਗਏ ਜੀ, ਟਕ ਟਕ ਦੀ ਆਵਾਜ਼ ਆ ਰਹੀ ਹੈ। ਤੇ ਆਪਾਂ ਘਰ 'ਚ ਨਾ ਇਸੇ ਤਰੀਕੇ ਨਾਲ ਭੁੰਨ ਸਕਦੇ ਹਾਂ ਜੀ, ਤੇ ਬਾਹਰ ਤਾਂ ਦੇਖੋ ਨਾ ਪਤਾ ਨਹੀਂ ਕਦ ਕਦ ਦੇ ਪੈਕ ਕਰੇ ਹੁੰਦੇ ਆ ਜੀ। ਤੇ ਆਪਾਂ ਥੋੜ੍ਹੀ ਜਿਹੀ ਮੱਕੀ ਲਿਆ ਕੇ ਹਨਾ ਤੇ ਗੈਸ ਨੂੰ ਕਰ ਦਿੰਦੇ ਹਾਂ ਜੀ ਹੁਣ ਬੰਦ। ਸਾਰੇ ਭੁੰਨੇ ਗਏ ਜੀ, ਬਸ ਇੱਕ ਮਿੰਟ ਜਿਹੜੇ ਰਹਿ ਗਏ ਜੀ ਉਹ ਇਸ ਤਰ੍ਹਾਂ ਭੁੰਨੇ ਜਾਣਗੇ ਜੀ, ਕਿਉਂਕਿ ਗੈ ਕੁੱਕਰ ਬਹੁਤ ਜ਼ਿਆਦਾ ਗਰਮ ਹੈ। ਲਓ ਜੀ, ਦਾਣੇ ਭੁੰਨ ਕੇ ਹੋ ਗਏ ਆਪਣੇ ਤਿਆਰ ਜੀ। ਦੇਖੋ ਜੀ ਕਿੰਨੇ ਵਧੀਆ ਹੋਏ ਜੀ। ਠੀਕ ਹੈ ਜੀ, ਆਪਾਂ ਇਹ ਤਰੀਕੇ ਨਾਲ ਹਨਾ ਥੋੜ੍ਹੇ ਜਿਹੇ ਮੱਕੀ ਦੇ ਦਾਣੇ ਲੈ ਕੇ ਤੇ ਬੱਚੇ ਰੱਜ ਕੇ ਖਾ ਸਕਦੇ ਆ ਜੀ। ਤੇ ਜਿਹੜਾ ਪੈਟਕ ਹੁੰਦਾ ਜੀ, ਪੈਟਕ ਦੇ ਵਿੱਚ ਪਤਾ ਨਹੀਂ ਹੁੰਦੇ ਕਦ ਕਦ ਕੇ ਪੈਕ ਕਰੇ ਹੁੰਦੇ ਆ ਜੀ। ਤੇ ਪਲੇਟ ਭਰ ਗਈ ਮੱਕੀ ਦੇ ਦਾਣਿਆਂ ਦੀ, ਤੇ ਹੁਣ ਆਪਾਂ ਆਰਾਮ ਤੇ ਪੱਖੇ ਦੀ ਹਵਾ ਦੇ ਨੀਚੇ ਬੈਠ ਕੇ ਛਕਾਂਗੇ, ਖਾਵਾਂਗੇ। ਜੇ ਤੁਸੀਂ ਵੀ ਖਾਣੇ ਹੋ ਮੇਰੀ YouTube family, ਤੁਸੀਂ ਵੀ ਆਓ ਤੇ ਮੱਕੀ ਦੇ ਦਾਣੇ ਖਾਓ। ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਨਾ ਪਾਪੜੀ ਵਾਲੀ ਦਹੀਂ ਬਣਾਵਾਂਗੇ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਜੀ। ਤਿੰਨ ਪਾਵਾਂਗੇ ਜੀ ਆਪਾਂ ਮਿਰਚਾਂ। ਮਿਰਚਾਂ ਆਪਾਂ ਬਿਲਕੁਲ ਘੱਟ ਪਾਵਾਂਗੇ ਜੀ, ਵੈਸੇ ਆਪਾਂ ਤਾਂ ਕਰਾਰੀ ਜਿਹੀ ਸਬਜ਼ੀ ਖਾਂਦੇ ਹਾਂ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਪਿਆਜ਼। ਪਿਆਜ਼ ਆਪਾਂ ਕੱਟ ਕੇ ਰੱਖ ਲਿਆ ਸੀ ਜੀ, ਅੱਧਾ ਪਿਆਜ਼ ਹੀ ਪਾਵਾਂਗੇ ਜੀ। ਇਹਨੂੰ ਆਪਾਂ ਪਿਆਜ਼ ਨੂੰ ਨਾ ਧੋ ਲੈਂਦੇ ਹਾਂ। ਲਓ ਜੀ, ਪਿਆਜ਼ ਆਪਾਂ ਧੋ ਲੈਂਦੇ ਸੀ ਤੇ ਨਾਲ ਹੀ ਆਪਾਂ ਦੋ ਜਿਹੜੀਆਂ ਤਿੰਨ ਮਿਰਚਾਂ ਸੀ ਉਹ ਕਰ ਲੈਂਦੇ ਹਾਂ ਗ੍ਰੈਂਡ। ਤੇ ਜਿੰਨੀ ਕੁ ਆਪਾਂ ਦਹੀਂ ਬਣਾਉਣੀ ਆ ਨਾ ਕੱਢ ਲਾਂਗੇ ਜੀ ਡੋਲੂ 'ਚ। ਤੇ ਇਹ ਆਪਣੇ ਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ ਜੀ ਪਾਪੜੀ ਵਾਲੀ। ਤੇ ਕਹਿੰਦੇ ਮੰਮੀ ਪਾਪੜੀ ਵਾਲੀ ਦਹੀਂ ਖਾਣੀ ਆ। ਲਓ ਜੀ, ਦਹੀਂ ਕੱਢ ਲੈਂਦੇ ਜੀ ਆਪਾਂ। ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਪਾਪੜੀ ਪਾਵਾਂਗੇ ਜੀ ਭੋਰ ਕੇ।
ਉਸ ਤੋਂ ਬਾਅਦ ਆਪਾਂ ਭੁੰਨ ਲਿਆਂਦਾ ਸੀ ਜੀ ਜੀਰਾ, ਜੀਰੇ ਨੂੰ ਕਰਕਸ ਮਲ ਕੇ ਜੀ ਪਾ ਦਾਂਗੇ ਜੀ। ਤੇ ਇਹ ਆਪਣੇ ਪਾ ਨਾ ਮੇਥੀ ਦਾਣਾ, ਉਹ ਸੋਰੀ, ਕਸਤੂਰੀ ਮੇਥੀ ਹੈ ਜੀ, ਤੇ ਇਹ ਆਪਾਂ ਧੋ ਲਾਂਗੇ ਜੀ। ਧਨੀਆ ਹੋਇਆ ਪਿਆ ਜੀ ਬਹੁਤ ਜ਼ਿਆਦਾ ਮਹਿੰਗਾ। ਤੇ ਇਹ ਵੀ ਆਪਾਂ ਭੋਰ ਲਈ ਸੀ ਜੀ, ਭੋਰ ਕੇ ਨਾ ਧੋ ਲਈ। ਹੁਣ ਪਾਵਾਂਗੇ ਜੀ ਆਪਾਂ ਲੂਣ ਮਿਰਚ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਜੀ ਆਪਾਂ ਨਮਕ, ਥੋੜ੍ਹਾ ਜਿਹਾ ਪਾ ਲਾਂਗੇ ਜੀ ਆਪਾਂ ਨਮਕ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਕਾਲਾ ਨਮਕ। ਹਾਜ਼ਮੇ ਆ ਜਾਂਦੀ ਹੈ ਜੀ ਕਾਲੇ ਨਮਕ ਨਾਲ ਚੀਜ਼। ਤੇ ਹੁਣ ਪਾਵਾਂਗੇ ਜੀ ਆਪਾਂ ਪਿਆਜ਼ ਤੇ ਜਿਹੜੀਆਂ ਮਿਰਚਾਂ ਕਰੀਆਂ ਹੋਈਆਂ ਉਹ। ਉਸ ਤੋਂ ਬਾਅਦ ਇੱਕ ਲੈ ਲਾਂਗੇ ਜੀ ਆਪਾਂ ਚਮਚਾ। ਲਓ ਜੀ, ਹੁਣ ਆਪਾਂ ਰੋਟੀ ਦੇ ਦਾਂਗੇ ਬੱਚਿਆਂ ਨੂੰ। ਬਹੁਤ ਜ਼ਿਆਦਾ ਵਧੀਆ ਬਣੀ ਹੈ ਜੀ ਪਾਪੜੀ ਵਾਲੀ ਦਹੀਂ, ਦੇਖੋ ਜੀ। ਤੇ ਕਈ ਵਾਰੀ ਆਪਣੇ ਘਰ 'ਚ ਬੂੰਦੀ ਨਹੀਂ ਹੁੰਦੀ ਨਾ ਜੀ, ਆਪਾਂ ਪਾਪੜੀ ਵਾਲੀ ਦਹੀਂ ਵੀ ਪਾ ਕੇ ਤਿਆਰ ਕਰ ਸਕਦੇ ਹਾਂ ਜੀ। ਵਾਸਤੇ ਪਾ ਰਹੇ ਸੀ ਜੀ ਚੌਲ ਆਪਾਂ। ਉਹ ਨਾ ਮਿਰਚਾਂ ਜਿਹੜੀ ਸਬਜ਼ੀ ਹੈ, ਸਬਜ਼ੀ ਉਹਨੇ ਘੱਟ ਹੀ ਪਵਾਈ ਹੈ ਜੀ, ਚੌਲਾਂ ਦੇ ਵਿੱਚ ਮਿਕਸ ਹੀ ਕਰਾਈ ਹੈ। ਇਹ ਕਹਿੰਦਾ ਮੰਮਾ ਚੌਲਾਂ ਦੇ ਵਿੱਚ ਹੀ ਮਿਕਸ ਕਰ ਦਿਓ। ਤੇ ਹੁਣ ਪਾ ਲੈਂਦੇ ਜੀ ਆਪਾਂ ਦਹੀਂ। ਲਓ ਜੀ, ਸਭ ਤੋਂ ਪਹਿਲਾਂ ਹਰਦੀਪ ਨੂੰ ਰੋਟੀ ਦੇ ਦਿੰਦੇ ਆਪਾਂ। ਉਹ ਤਾਂ ਕਹਿ ਰਿਹਾ ਸੀ ਮੈਂ ਫਿੱਕੇ ਚੌਲਾਂ ਗੈਲ ਹੀ ਖਾਵਾਂਗਾ ਜੀ ਪਾਪੜੀ ਵਾਲੀ ਦਹੀਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਕਦੇ ਕਦੇ ਤਾਂ ਨਾ ਠੰਡਾ ਠੰਡਾ ਮੌਸਮ ਜਿਹਾ ਲੱਗਣ ਲੱਗ ਜਾਂਦਾ, ਕਦੇ ਕਦੇ ਨਾ ਬਹੁਤ ਹੀ ਜ਼ਿਆਦਾ ਗਰਮੀ ਲੱਗਾ। ਤੇ ਲਓ ਜੀ, ਆਪਾਂ ਦੇ ਦਈਏ।